Dasuya ਵਿੱਚ ਇੱਕ ਸ਼ੋਰੂਮ ਦੇ ਬਾਹਰ ਕੁੜੀ ਨਾਲ ਸ਼ਰੇਆਮ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ Dasuya ਪੁਲਿਸ ਨੇ ਹੁਣ ਇਸ ਉੱਤੇ ਐਕਸ਼ਨ ਲੈਂਦਿਆਂ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਮਾਮਲਾ ਚਾਰ ਦਿਨ ਪੁਰਾਣਾ ਹੈ, ਜਿੱਥੇ ਕਿ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਲੜਕੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ। ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਸਾਹਮਣੇ ਆਉਣ ਦੇ ਨਾਲ ਸਮਾਜ ਦੇ ਹਰ ਵਰਗ ਦੇ ਮਨ ਵਿੱਚ ਰੋਸ ਸੀ ਅਤੇ ਵੀਡੀਓ ਵਾਇਰਲ ਹੋਣ ਤੋਂ ਚਾਰ ਦਿਨ ਬਾਅਦ ਪੁਲਿਸ ਨੇ ਐਕਸ਼ਨ ਲੈਂਦਿਆਂ ਵਾਇਰਲ ਵੀਡੀਓ ਵਿੱਚ ਨਜ਼ਰ ਆ ਰਹੇ ਨੌਜਵਾਨਾਂ ਦੇ ਉੱਤੇ ਪਰਚਾ ਦਰਜ ਕਰਕੇ ਉਹਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ Dasuya ਥਾਣੇ ਦੇ ਐਸਐਚਓ ਮੈਡਮ ਪ੍ਰਭਜੋਤ ਕੌਰ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਲੜਕੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ। ਇਸ ਤੋਂ ਬਾਅਦ ਉਹਨਾਂ ਨੇ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਹੁਣ ਵਾਇਰਲ ਵੀਡੀਓ ਦੇ ਵਿੱਚ ਲੜਕੀ ਦੇ ਨਾਲ ਕੁੱਟਮਾਰ ਕਰਦੇ ਲੜਕਿਆਂ ਦੇ ਉੱਤੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀ ਹਰਕਤ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਅਸੀਂ ਪੰਥ ਅਕਾਲੀ ਦਸ਼ਮੇਸ਼ ਦਾਤਾ ਦਲ ਜਥੇਦਾਰ ਬਾਬਾ ਮੇਜਰ ਸਿੰਘ ਦੀਆਂ ਲਾਡਲੀਆਂ ਫੌਜਾਂ, ਅਸੀਂ ਇੱਥੇ ਆਏ ਹਾਂ। ਕੱਲ ਤੋਂ ਹੀ ਅਸੀਂ ਸਾਨੂੰ ਪਤਾ ਲੱਗਾ ਸੀ ਭੈਣ ਨਾਲ ਇਹ ਜਿਹੜੀ ਮੰਦਭਾਗੀ ਵਾਰਦਾਤ ਹੋਈ ਸੀ, ਹਸਪਤਾਲ ਗਏ ਸੀਗੇ। ਚਾਰ ਦਿਨ ਹੋ ਗਏ ਇਸ ਪਰਿਵਾਰ ਨੂੰ, ਇਹ ਬੇਟੀ ਤੇ ਪਿਤਾ ਜੀ ਨੇ ਚਾਰ ਦਿਨ ਹੋ ਗਏ ਇਹਨਾਂ ਨੂੰ ਇੱਥੇ ਥਾਣੇ ਆਣ ਕੇ ਵੀ ਸਾਡੀ ਕਾਰਵਾਈ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਚਾਰ ਦਿਨ ਹੋ ਗਏ ਇਹਨਾਂ ਨੂੰ ਉਹ ਕਾਰਵਾਈ ਦੇ ਅੰਦਰ ਬੁਲਾ ਰਹੇ ਸੀਗੇ। ਅੱਜ ਜਿਹੜਾ ਵੀ ਕਾਨੂੰਨ ਨੇ ਚਲੋ ਸਾਥ ਦਿੱਤਾ ਆ ਸਾਡਾ, ਅੱਜ ਇਹ ਐਫ ਆਈ ਆਰ ਕਰਵਾ ਕੇ ਉਹਨਾਂ ਨੂੰ ਅਰੈਸਟ ਕਰਨਗੇ। ਇਹਨਾਂ ਦਾ ਅਸੀਂ ਪੁਲਿਸ ਦਾ ਵੀ ਧੰਨਵਾਦ ਕਰਦੇ ਹਾਂ ਤੇ ਚਲੋ ਜਿੰਨਾ ਵੀ ਹੋ ਸਕੇ ਅਸੀਂ ਵੀ ਜਥੇਬੰਦੀ ਇਹਨਾਂ ਦੇ ਨਾਲ ਆ, ਇਹਨਾਂ ਦਾ ਪੂਰਾ ਸਹਿਯੋਗ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜੀ ਬਲਗਨ ਚੌਂਕ ਦਾ ਇੱਕ ਕੇਸ ਆਇਆ ਸੀ ਜਿਸ ਵਿੱਚ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਵੀਡੀਓਜ਼ ਵੀ ਕਾਫੀ ਵਾਇਰਲ ਹੋ ਰਹੀਆਂ। ਉਹ 'ਚ ਆਲਰੇਡੀ ਅਸੀਂ ਐਕਟਿਵਲੀ ਵਰਕ ਕਰਦਿਆਂ ਹੋਇਆਂ ਪਹਿਲਾਂ ਹੀ ਬੰਦੇ ਐਪਰੀਹੈਂਡ ਕਰ ਲਏ ਐਂਡ ਉਹਦੇ 'ਚ ਪਰਚਾ ਆਲਰੇਡੀ ਅਸੀਂ ਦੇ ਚੁੱਕੇ ਹਾਂ ਤੇ ਵਿਦ ਵਿਦਇਨ ਦੀ ਬਣਦੇ ਜਿਹੜੇ ਸੈਕਸ਼ਨਸ ਹੈ ਐਂਡ ਅਸੀਂ ਜਿਹੜੇ ਰਹਿੰਦੇ ਬੰਦੇ ਆ ਉਹਨਾਂ ਨੂੰ ਵੀ ਫੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਇਹਦੇ ਵਿੱਚ ਕੋਈ ਵੀ ਡਿਲੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚੀਜ਼ ਨਹੀਂ ਰੱਖਣਾ ਚਾਹੁੰਦੇ ਐਂਡ ਇਹਦੇ ਵਿੱਚ ਪੂਰੀ ਸਖਤ ਕਾਰਵਾਈ ਕਰੇਗੀ ਪੁਲਿਸ। ਤੇ ਆਲਰੇਡੀ ਅਸੀਂ ਪਹਿਲਾਂ ਵੀ ਇਸ ਚੀਜ਼ ਤੋਂ ਕਹਿ ਰਹੇ ਕਿ ਜਿਹੜੀ ਕੁੜੀਆਂ ਦੇ ਅਗੇਂਸਟ ਜਾਂ ਕ੍ਰਾਈਮ ਅਗੇਂਸਟ ਵੂਮਨ ਹੈ ਤੇ ਨਸ਼ੇ ਹੈ, ਆਲਰੇਡੀ ਇਸ ਚੀਜ਼ ਦੇ ਉੱਤੇ ਬਿਲਕੁਲ ਜ਼ੀਰੋ ਟੋਲਰੈਂਸ ਹੈ। ਇਸ ਚੀਜ਼ ਦੇ ਵਿੱਚ ਨਾ ਤਾਂ ਪਹਿਲਾਂ ਬਖਸ਼ਿਆ ਜਾਂਦਾ ਹੈ ਤੇ ਨਾ ਹੀ ਹੁਣ ਬਖਸ਼ਿਆ ਜਾਏਗਾ। ਇਹ ਬਿਲਕੁਲ ਸਟ੍ਰਿਕਟ ਪਾਲਿਸੀ ਹੈ ਸਾਡੇ ਐਸਐਸਪੀ ਸਾਹਿਬ ਦੀ ਵੀ ਤੇ ਅਸੀਂ ਇਸ ਚੀਜ਼ ਚੀਜ਼ ਨੂੰ ਫੋਲੋ ਕਰ ਰਹੇ ਹਾਂ ਜੀ।